ਹਾਂ ਮੈਂ ਕੱਲ 10 ਮਈ ਨੂੰ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਉਮੀਦਵਾਰ ਵਜੋਂ ਆਪਣੇ ਪੇਪਰ ਦਾਖਲ ਕਰਨ ਜਾ ਰਿਹਾ ਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹ ਅਪੀਲ ਕਰਦਾ ਹਾਂ ਕਿ ਸਾਰੇ ਆਪਣਾ ਆਸ਼ੀਰਵਾਦ ਦੇਣ ਲਈ ਹਮ ਹਮ ਆ ਕੇ ਪਹੁੰਚਣ ਤੇ ਪੇਪਰ ਦਾਖਲ ਕਰਨ ਲਈ ਕਰੋੜ ਸ਼ੋਭਜੋ ਅਸੀਂ ਬੱਸ ਸਟੈਂਡ ਤੋਂ ਚੱਲਾਂਗੇ ਤੇ ਨਾਮਿਨੇਸ਼ਨ ਫਾਈਲ ਕਰਾਂਗੇ ਤੇ ਮੈਂ ਪੂਰੀ ਉਮੀਦ ਕਰਦਾ ਕਿ ਜਿਸ ਤਰ੍ਹਾਂ ਸਾਡੀ ਸੰਗਤ ਨੇ ਸਾਡੇ ਲੋਕਾਂ ਨੇ ਪਹਿਲਾਂ ਵੀ ਦਾਸ ਨੂੰ ਅਸ਼ੀਰਵਾਦ ਦਿੱਤਾ ਤੇ ਪਹਿਲਾਂ ਵੀ ਮੈਂ ਉਹਨਾਂ ਦੀ ਆਸ਼ਾਵਾ ਤੇ ਖਰਾ ਉਤਰਿਆ ਤੇ ਹੁਣ ਵੀ ਮੈਂ ਉਹਨਾਂ ਦੇ ਅਸ਼ੀਰਵਾਦ ਦੀ ਉਮੀਦ ਕਰਦਾ ਤੇ ਉਹਨਾਂ ਦੇ ਨਾਲ ਵਾਦਾ ਕਰਦਾ ਕਿ ਉਹਨਾਂ ਦੀ ਹਰ ਇੱਛਾ ਤੇ ਖਰਾ ਉਤਰਾਂਗਾ ਥੈਂਕ ਯੂ ਡਾਕਟਰ ਸਮਾਂ ਕਿ ਨਿਵੇਦ ਰੱਖੋ ਐ ਕਿ ਨਿਵੇਯ 71 ਹੋਣਾ ਰੋਡ ਸ਼ੋਅ ਦੇ ਅ ਕੱਲ ਕਰੀਬ 10:30 ਵਜੇ ਉੱਥੇ 71 ਤਾਂ ਹੈ ਔਰ ਕਰੀਬ 12:30 ਵਜੇ ਜਿਹੜਾ ਉਹ ਅਸੀਂ ਨਾਮਿਨੇਸ਼ਨ ਜਿਹੜਾ ਪੇਪਰ ਉਹ ਫਾਈਲ ਕਰਾਂਗੇ ਤੇ ਰੋਡ ਸ਼ੋਅ ਦੇ ਵਿੱਚ ਪੁਰਾਏ ਹੁਸ਼ਾਰਪੁਰ ਲੋਕ ਸਭਾ ਹਲਕੇ ਭਰਤ ਦੇ ਵਿੱਚੋਂ ਲੋਕ ਭਾਗ ਲੈਣਗੇ ਤਾਂ ਕਿ ਆ ਜ਼ਿਆਦਾਤਰ ਅਸੀਂ ਐਕਚੁਅਲੀ ਬਾਹਰਲੇ ਜਿਹੜੇ ਹਲਕੇ ਨੇ ਉਹਨਾਂ ਦਾ ਕਿਉਂਕਿ ਗਰਮੀ ਵੀ ਜ਼ਿਆਦਾ ਹੈ ਸੋ ਜ਼ਿਆਦਾ ਸਾਥੀਆਂ ਨੂੰ ਉਥੋਂ ਕਿਹਾ ਨਹੀਂ ਸੋ ਬਹੁਤ ਲਿਮਟਿਡ ਜਿਹੜੀ ਗਤੀ ਦੇ ਵਿੱਚ ਸਾਥੀ ਆਣਗੇ ਤੇ ਆਪਣਾ ਆਸ਼ੀਰਵਾਦ ਦੇਣਗੇ ਕੀ ਕਹਿਣਾ ਚਾਹੁੰਦੇ ਹਾਂ ਜਿਹੜੇ ਆਮ ਵੋਟਰ ਨੇ ਜਾਂ ਤੁਹਾਡੇ ਸਪੋਰਟਰ ਨੇ ਜਿਹੜੇ ਕੱਲ ਰੋਡ ショ ਹੋ ਗਿਆ ਤੁਹਾਡਾ ਹਾਂ ਕੱਲ ਕਿਉਂਕਿ ਪੇਪਰ ਦਾਖਲ ਕਰਨੇ ਕੱਲ ਇਸ ਪਵਿੱਤਰ ਦਿਹਾੜੇ ਤੇ ਵੱਡੇ ਦਿਹਾੜੇ ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਸਾਡੇ ਸਾਥੀਆਂ ਨੇ ਜਿਸ ਤਰ੍ਹਾਂ ਸਾਡੇ ਵੋਟਰਸ ਤੇ ਸਪੋਰਟਰਸ ਨੇ ਪਹਿਲਾਂ ਆਪਣਾ ਪਿਆਰ ਜਤਾਇਆ ਪਹਿਲਾਂ ਪਿਆਰ ਦਿੱਤਾ ਤੇ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਇਸ ਵਾਰ ਵੀ ਆਪਣੀ ਪੂਰੀ ਤਨਦੇਹੀ ਦੇ ਨਾਲ ਆਪਣਾ ਅਸ਼ੀਰਵਾਦ ਦੇਣ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹ ਦਾਸ ਦੇ ਨਾਲ ਚਟਾਨਮਾ ਖੜੇ ਰਹਿਣਗੇ ਔਰ ਬਹੁਤ ਵੱਡੇ ਫਰਕ ਦੇ ਨਾਲ ਅਸੀਂ ਇਹ ਜੇ ਦਰਜ ਕਰਾਂਗੇ